ਲਗਾਈ ਮੈਂ ਛਾਲ। ਛਾਲ ਮਾਰਨ ਤੋਂ ਪਹਿਲੇ ਫੋਨ ਆ ਗਿਆ ਕੰਪਨੀ ਦਾ। ਹੈਲੋ, ਮੈਂ ਛਾਲ ਮਾਰਨ ਲੱਗਾ, ਤੈਨੂੰ ਫੋਨ ਕਰ।
ਭੇਜਣੇ ਕਾਪੀ।
ਅਸੀਂ ਆਪ ਭੇਜਣੇ, ਨਹਿਰ ਵਾਲਾ ਕੌਣ ਭੇਜ ਰਿਹਾ? ਨਹਿਰ ਵਾਲਾ ਧਿਆਨ ਨਹੀਂ ਕਰਦਾ ਕੋਈ।
ਹੂੰ।
ਆ ਐਕਸ਼ਨ ਨੂੰ ਫੋਨ ਲੱਗਿਆ ਕਰਨ ਹੁਣ ਅਸੀਂ।
ਹੂੰ।
ਆ ਨੰਬਰ ਦਿਖਾ ਕੇ ਲਿਆ।
ਐਕਸਾ ਨੰਬਰ ਤਾਂ ਮੇਰੇ ਕੋਲ ਲੈ ਲਓ।
ਆ ਐਕਸ਼ਨ ਨੂੰ ਫੋਨ ਕਰਨ ਲੱਗਿਆ।
ਨਹੀਂ ਆ ਆਹ ਤਾਂ ਵੇਖੋ, ਹੈ ਤੇ ਗਣਾ ਗੰਦ ਹੀ ਪਾਦਾ ਆ। ਭਰਾ, ਤੂੰ ਵੀ ਨਹਿਰਾਂ ਦੀ ਸਫਾਈ ਸਫੂਈ ਕਿੰਨੀ ਕੁ ਹੋਈ ਆ? ਚੱਲ ਕੋਈ ਘਾਹ ਹੀ ਦਿਖਾਉਣਾ ਆ, ਕੀ ਘਾਹ ਉਹਦਾ ਫਿਰਨ ਡਿਆ। ਅੱਗੇ ਵੀ ਪਾਣੀ ਟੈਲ ਤੱਕ ਪੁੱਜਿਆ ਕਿੱਦਾਂ ਹੀ ਹਾਲ ਮਾੜਾ ਹੀ ਆ?
ਪਾਣੀ ਪੂਰਾ ਛੱਡਿਆ ਨਹੀਂ ਖੁੱਲ ਕੇ ਤੇ।
ਬਾਬਾ, ਖੁੱਲ ਕੇ ਬੋਲ, ਜਿੱਦਾਂ ਮੁੰਡਾ ਬੋਲਣ ਡਿਆ।
ਖੁੱਲ ਕੇ ਨਹੀਂ
ਖੁੱਲ ਕੇ ਬੋਲ।
ਠੀਕ ਮੇਰੇ ਕੋਲ ਬੋਲਿਆ।
ਭਾਈ, ਕਿਹੜਾ ਚੈਨਲ ਹੈ?
ਮੇਰਾ ਨਾਮ ਐਸਡੀਓ ਅਮਿਤ ਕੁਮਾਰ ਲੂਨਾ, ਡਰੇਨੇਜ ਗੁਰਦਾਸਪੁਰ ਤੋਂ। ਹੜ੍ਹ ਰੋਕੂ ਪ੍ਰਬੰਧ ਜਿਹੜੇ ਸਾਡੇ ਆ, ਉਹ ਇਸ ਤਰ੍ਹਾਂ ਨੇ ਕਿ ਸਾਡੇ ਜਿਹੜੇ ਸਭ ਤੋਂ ਪਹਿਲਾਂ ਜਿਹੜੀ ਸਾਡੇ ਡਿਵੀਜ਼ਨ ਲੈਵਲ ਦੇ ਪਲੱਸ ਜ਼ਿਲ੍ਹਾ ਲੈਵਲ ਦੇ ਡੀ ਸੀ ਆਫਿਸ 'ਤੇ ਇੱਕ ਫਲੱਡ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ, ਜਿੱਥੇ ਆਉਣ ਵਾਲੇ ਫਲੱਡ ਦੇ ਜਿੰਨੇ ਵੀ ਅਪਡੇਟਸ ਨੇ ਉਹ ਦਿੱਤੇ ਜਾਣਗੇ ਅਤੇ ਹੜ੍ਹ ਰੋਕੂ ਪ੍ਰਬੰਧ ਕਰਵਾਏ ਜਾਣਗੇ। ਇਸ ਤੋਂ ਇਲਾਵਾ ਸਾਡੇ ਮੰਡਲ ਦਫ਼ਤਰ ਅਧੀਨ S D M F fund ਦੇ ਰਾਹੀਂ ਦਸ ਕਰੋੜ ਦੀ ਲਾਗਤ ਨਾਲ ਕੰਮ ਕਰਵਾਏ ਜਾ ਰਹੇ ਨੇ, ਜੋ ਕਿ ਚੱਲ ਰਹੇ ਨੇ। ਇਸ ਤੋਂ ਇਲਾਵਾ ਸਾਢੇ ਤਿੰਨ ਕਰੋੜ ਰੁਪਏ ਨਾਲ ਸਾਡੀ ਜਿਹੜੀ ਡਰੇਨਾਂ ਦੀ ਸਫਾਈਆਂ ਦੇ ਕੰਮ ਚੱਲ ਰਹੇ ਨੇ। ਇਸ ਤੋਂ ਇਲਾਵਾ ਸਾਡੇ ਸੱਠ ਤੋਂ ਸੱਤਰ ਹਜ਼ਾਰ ਜਿਹੜੀ ਖਾਲੀ ਬੋਰੀਆਂ ਦਾ ਪ੍ਰਬੰਧ ਕੀਤਾ ਗਿਆ, ਜੋ ਅਸੀਂ ਐਮਰਜੈਂਸੀ ਵੇਲੇ ਵਰਤੀ ਜਾਵੇਗੀ ਤਾਂ ਜੋ ਫਲੱਡ ਨੂੰ ਰੋਕਿਆ ਜਾ ਸਕੇ। ਬਾਕੀ ਜੋ ਵੀ ਸਾਡੇ ਉੱਚ ਅਧਿਕਾਰੀਆਂ ਵੱਲੋਂ ਅਪਡੇਟਸ ਆਉਣਗੇ ਫਲੱਡ ਨਾਲ ਰਿਲੇਟਿਡ, ਉਹ ਨਾਲ ਦੀ ਨਾਲ ਅਸੀਂ ਡੀ ਸੀ ਆਫਿਸ ਦੇ ਉੱਪਰ ਜ਼ਿਲ੍ਹਾ ਪ੍ਰਬੰਧਕੀ ਨੂੰ ਆਪਾਂ ਸੂਚਿਤ ਕਰ ਦਿੱਤਾ ਜਾਵੇਗਾ।
ਸਰਕਾਰ ਵੱਲੋਂ ਤਿਆਰੀਆਂ ਪੂਰੀਆਂ ਨੇ?
ਜੀ ਜੀ ਸਰਕਾਰ ਵੱਲੋਂ ਤਿਆਰੀ ਪੂਰੀ ਹੈ।
ਸਫਾਈ ਨਹਿਰਾਂ ਦੀ ਹੈ ਹੀ ਨਹੀਂ ਕਿ ਪਾਣੀ ਸੂਏ 'ਚ ਆ ਨਹੀਂ ਰਿਹਾ ਜੀ।
ਹੂੰ
ਹਾਂਜੀ, ਤੇ ਟੇਲਾਂ ਤੇ ਪਾਣੀ ਜਾਣ ਰਿਹਾ, ਸਫਾਈ ਹੈ ਨਹੀਂ। ਵੇਖੋ ਤੁਹਾਡੇ ਸਾਹਮਣੇ, ਸਫਾਈ ਤਾਂ ਹੋ ਨਹੀਂ ਰਹੀ ਦੀ।
ਹੂੰ
ਹਾਂਜੀ, ਇੱਟਾਂ ਟੁੱਟੀਆਂ ਨੇ, ਹਰ ਵੈਸੇ ਸੂਏ ਦਾ ਮਾੜਾ ਹਾਲ ਆ।
ਘਾਹ ਬੂਟ ਵਿੱਚ ਬੜਾ, ਹੋਰ ਕੀ ਕੀ ਵਿੱਚ ਬੂਟੀ ਬਾਟੀ?
ਘਾਹ ਬੂਟ ਬਹੁਤ ਜ਼ਿਆਦਾ ਵਿੱਚ ਜੀ। ਬੂਟੀ ਬਾਟੀ ਆ ਸਭ ਕੁਝ ਵਿੱਚ। ਵੇਖੋ ਘਾਹ ਕਿੰਨਾ ਵਾ।
ਹੂੰ ਤੇ ਜਿਹੜਾ ਸਰਕਾਰੀ ਦੇ ਟੇਲਾਂ ਦੇ ਪਾਣੀ ਪਜਾਮਾ ਕਿੰਨਾ ਕੁ ਪੁੱਜ ਗਿਆ?
ਹਾਂਜੀ। ਟੇਲਾਂ ਦੇ ਪਾਣੀ ਕਿੰਨਾ ਕੁ ਪਹੁੰਚਾ? ਪਾਣੀ ਪਹੁੰਚ ਨਹੀਂ ਰਿਹਾ ਟੇਲਾਂ ਤੇ ਜੀ।
ਹੂੰ ਇਹ ਕਿਹੜੀ ਟੇਲ ਆ?
ਪਾਣੀ ਘੱਟ ਹੀ ਪਹੁੰਚਣ ਡਿਆ। ਇਹ ਮੁਸਤਾ ਨੂੰ ਜਾਂਦੀ, ਬ- ਬੱਚਕ ਨੂੰ ਜਾਂਦੀ ਹੈ ਜੀ।
ਅੱਛਾ, ਹੋਰ ਹੋਰ ਵੀ ਕਹਿੰਦੇ ਉਹ ਜੀ ਜਿਹੜੇ ਖਾਲੇ ਬਣਾਏ ਰੁ- ਰੁੜ ਗਏ ਉਹ ਵੀ?
ਹਾਂ, ਚੌਰਾਂ ਤੱਕ। ਸਾਡੇ ਉੱਧਰ ਤਾਂ ਰੋਈ ਵਾਲ ਖਾਲੇ ਬਣਿਆ, ਖਾਲੇ ਨਵੇਂ ਬਣੇ, ਖਾਲੇ ਰੁੜ ਗਏ ਆ ਜੀ।
ਹੂੰ
ਖਾਲੇ ਸੀਮਿੰਟ ਹੀ ਨਹੀਂ ਪਾਇਆ ਖਾਲ ਦੇ ਵਿੱਚ, ਖ- ਕੱਚਾ ਸੀਮਿੰਟ ਮਾੜਾ ਮੋਟਾ ਪਾਇਆ, ਖਾਲ ਰੁੜ ਗਿਆ ਸਾਰੇ, ਟੁੱਟ ਗਿਆ, ਪਾਣੀ ਪਾਣੀ ਨਹੀਂ ਜਾਣ ਡਿਆ।
ਹੂੰ
ਹਾਂਜੀ।
ਤੇ ਜਿਹੜੀ ਸਰਕਾਰ ਦਾਅਵੇ ਕਰਦੀ ਸੀ?
ਦਾਅਵੇ ਤਾਂ ਸਰਕਾਰ ਬਥੇਰੇ ਕਰਦੀ, ਆਹ ਕਰ ਦਾਂਗੇ, ਜੇ ਕਰਦਾ। ਸਰਕਾਰ ਨੇ ਕੀਤਾ ਕੀ ਆ? ਕੱਖ ਨਹੀਂ ਕੀਤਾ ਜੀ, ਸਿਰਫ ਵੋਟਾਂ ਵਾਸਤੇ ਹੀ ਆ।
ਹੂੰ ਹੂੰ ਨਹਿਰਾਂ ਦੀ ਸਫਾਈ ਹੋਈ ਕੋਈ?
ਕੋਈ ਨਹਿਰਾਂ ਸਫਾਈ ਨਹੀਂ ਹੋਈ। ਕੀਤੀ ਆ ਮਾੜੀ ਮੋਟੀ ਕੀਤੀ, ਕੀ ਸਫਾਈ ਕੀਤੀ ਇਹਨਾਂ?
ਮੇਰਾ ਨਾਮ ਗੁਰਦੀਪ ਸਿੰਘ ਆ ਤੇ ਮੈਂ ਮੁਸਤਫਾ ਜੱਟਾਂ ਦਾ ਅ, ਕਿਸਾਨ ਆ।
ਹੂੰ।
ਮੇਰੀ ਜ਼ਮੀਨ ਦੋ ਖਾਲਿਆਂ ਤੇ ਪੈਂਦੀ ਆ। ਇੱਕ ਖਾਲਾ ਨਵਾਂ ਪਿੰਡ ਸਰਦਾਰਾਂ ਭੁੰਬਲੀ ਨੂੰ ਜਾਂਦਾ, ਦੂਸਰਾ ਇੱਥੇ ਬੱਬੇ ਵਾਲੀ ਗਾਜੀਕੋਟ ਤੋਂ ਰਜਵਾਹ ਨਿਕਲਦਾ। ਤੇ ਅਸੀਂ ਕੋਸ਼ਿਸ਼ ਕ- ਤੇ ਸਾਡੀ ਇਹ ਹੁੰਦੀ ਆ ਵੀ ਅਸੀਂ ਵੱਧ ਤੋਂ ਵੱਧ ਖੇਤੀ ਦੇ ਲਈ ਨਹਿਰੀ ਪਾਣੀ ਦੀ ਵਰਤੋਂ ਕਰੀਏ। ਜੇ ਨਹਿਰੀ ਪਾਣੀ, ਕੁਦਰਤੀ ਪਾਣੀ ਦੀ ਵਰਤੋਂ ਕਰਾਂਗੇ ਤੇ ਥ- ਥੱਲੜਾ ਪਾਣੀ ਵੀ ਬਚੂਗਾ ਤੇ ਅ, ਬਿਜਲੀ ਵੀ ਬਚੇਗੀ ਤੇ ਜ਼ਿਮੀਂਦਾਰ ਵੀ ਬਚੇਗਾ। ਇਸ ਕਰਕੇ ਇਹ ਪੰਜਾਬ ਸਰਕਾਰ ਨੇ ਜੇ ਨਹਿਰੀ ਪਾਣੀ ਦਾ ਪ- ਦੀ ਪ੍ਰਬੰਧ ਦੀ ਘਾਟ ਕਾਰਨ ਵੀ ਟਾਈਮ ਦੇ ਨਾਲ ਖਾਲਿਆਂ ਦੀ ਸਫਾਈ ਨਹੀਂ ਹੋਈ, ਟਾਈਮ ਦੇ ਨਾਲ ਟੈਂਡਰ ਨਹੀਂ ਹੁੰਦੇ। ਜੇ ਟੈਂਡਰ ਹੁੰਦੇ ਆ ਤੇ ਉਹ ਉਸ ਟਾਈਮ ਹੁੰਦੇ ਆ ਵੀ ਉਹ ਉਧਰੋਂ ਪਾਣੀ ਝੋਨੇ ਦੀ ਬਿਜਾਈ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਤੇ ਉਹ ਪਾਣੀ ਛੱਡ ਦਿੰਦੇ ਆ, ਤੇ ਫਿਰ ਮਾੜੀ ਮੋਟੀ ਜੇਸੀਬੀ ਫੇਰ ਕੇ ਤੇ ਉਹ ਖਾਨਾ ਪੂਰਤੀ ਕਰਕੇ ਤੇ ਉਹ ਸਾਰਾ ਕੰਮ ਸਫਾਈ ਦਾ ਲਪੇਟ ਲਿਆ ਜਾਂਦਾ, ਤੇ ਕਰੋੜਾਂ ਰੁਪਈਏ ਆਂ ਦਾ ਜਿਹੜਾ ਉਹ ਹੇਰਾਫੇਰੀ ਹੋ ਜਾਂਦੀ ਆ। ਤੇ ਹੇਰਾਫੇਰੀ ਹੋਣ ਕਰਕੇ ਉਹ ਜ਼ਿਮੀਂਦਾਰ ਨੂੰ ਟਾਈਮ ਦੇ ਨਾਲ ਟੇਲਾਂ 'ਤੇ ਪਾਣੀ ਨਹੀਂ ਪਹੁੰਚਦਾ, ਪੂਰਾ ਨਹੀਂ ਪਹੁੰਚਦਾ, ਤੇ ਜ਼ਿਮੀਂਦਾਰਾਂ ਵਿਚਾਰਿਆਂ ਨੂੰ ਬੋਰੀਆਂ ਲਾਉਣੀਆਂ ਪ- ਪੈਂਦੀਆਂ ਨੇ ਮੋਗਿਆਂ ਦੇ ਅੱਗੇ, ਬੋਰੀਆਂ ਲਾ ਕੇ ਫਿਰ ਪਾਣੀ ਚਾੜਿਆ ਜਾਂਦਾ ਜਿਹੜਾ ਕਿ ਮਾੜਾ ਮੋਟਾ ਹੁੰਦਾ। ਕਈ ਖਾਲੇ ਸਰਕਾਰ ਨੇ ਪੱਕੇ ਕੀਤੇ ਆ ਤੇ ਉਹ ਪੱਕੇ ਮਗਰੋਂ ਹੋਏ ਆ ਤੇ ਟੁੱਟ ਹੋ ਗਏ ਤੇ ਗਏ ਆ। ਕਰੋੜਾਂ ਰੁਪਈਆ ਸਰਕਾਰ ਨੇ ਉਹ 'ਤੇ ਇਨਵੈਸਟ ਕੀਤਾ, ਪਰ ਉਹ 'ਤੇ ਘਟੀਆ ਮਟੀਰੀਅਲ ਹੋਣ ਕਰਕੇ, ਪੂਰਾ ਮਟੀਰੀਅਲ ਨਾ ਲਾ- ਲਾਉਣ ਕਰਕੇ ਉਹ ਕਈ ਜਗ੍ਹਾ ਤੋਂ ਟੁੱਟ ਜਾਂਦਾ, ਤੇ ਟੁੱਟਣ ਕਰਕੇ ਕਈ ਨਾ ਕਈ ਵਾਰਾਂ ਦੋ ਦੋ ਦਿਨ ਉਹ 'ਚ ਪਾਣੀ ਨਹੀਂ ਛੱਡਿਆ ਜਾਂਦਾ ਸੂਏ ਦੇ ਵਿੱਚ, ਤੇ ਟਾਈਮ ਦੇ ਨਾਲ ਜ਼ਿਮੀਂਦਾਰ ਨੂੰ ਪਾਣੀ ਨਹੀਂ ਮਿਲਦਾ, ਤੇ ਬਿਜਾਈ ਦਾ ਕੰਮ ਜਿਹੜਾ ਵਾ ਉਹ ਲੇਟ ਹੁੰਦਾ, ਬੜੀ ਪਰੇਸ਼ਾਨੀ ਹੁੰਦੀ ਆ। ਅਸੀਂ ਤੇ ਮਹਿਕਮੇ ਤੋਂ ਮੰਗ ਕਰਦੇ ਹਾਂ ਵੀ ਇਹਦੀ ਜਾਂਚ ਕੀਤੀ ਜਾਵੇ ਵੀ ਇਹ ਕਿਉਂ ਬਾਰ-ਬਾਰ ਸੂਏ ਟੁੱਟਦੇ ਆ, ਕਿਉਂ ਬਾਰ-ਬਾਰ ਇੱਦਾਂ ਹੁੰਦਾ। ਇਸ ਕਰਕੇ ਅਸੀਂ ਮਹਿਕਮੇ ਤੋਂ ਮੰਗ ਕਰਦੇ ਹਾਂ ਵੀ ਇਹਦੀ ਜਾਂਚ ਕੀਤੀ ਜਾਵੇ, ਜਿਹੜੇ ਕੰਕਰੀਟ ਦੇ ਬਣੇ ਖਾਲੇ ਆ ਉਹਨਾਂ ਦਾ ਦੇਖਿਆ ਜਾਵੇ ਵੀ ਇਹ ਜਿਹੜਾ ਘਟੀਆ ਮਟੀਰੀਅਲ ਲੱਗਾ ਉਹਦਾ ਜ਼ਿੰਮੇਵਾਰ ਕੌਣ ਆ, ਇਹ ਕਿੱਥੇ ਹੇਰਾਫੇਰੀ ਹੋਈ ਆ, ਕਿਉਂ ਇੱਦਾਂ ਹੋਇਆ ਵਾ, ਉਹਨੂੰ ਠੀਕ ਕਰਵਾਇਆ ਜਾਵੇ ਤੇ ਖਾਲਿਆਂ ਦੇ ਵਿੱਚ ਪੂਰਾ ਪ੍ਰਾਪਰ ਪਾਣੀ ਛੱਡਿਆ ਜਾਵੇ। ਜੇ ਪਾਣੀ ਪੂਰਾ ਛੱਡਾਂਗੇ ਤੇ ਸਾਡਾ ਹੇਠਲਾ ਪਾਣੀ ਵੀ ਬਚੇਗਾ, ਤੇ ਹੇਠਲਾ ਪਾਣੀ ਬਚਾਉਣਾ ਇਸ ਮੌਕੇ ਬਹੁਤ ਜ਼ਰੂਰੀ ਆ, ਤੇ ਖੇਤੀ ਵਾਸਤੇ ਲਾਹੇਵੰਦ ਵਾ ਇਹ ਜਿਹੜਾ ਸਾਡਾ ਕੁਦਰਤੀ ਪਾਣੀ ਆ। ਇੰਨਾ ਕੁਝ ਕਹਿੰਦਾ ਹੋਇਆ ਇਹ ਮਹਿਕਮਿਆਂ ਤੋਂ ਜਾਂਚ ਦੀ ਮੰਗ ਕਰਦਾ।